ਸਾਹਿਬ ਕਹਿੰਦੇ ਹਿੰਦੂ-ਮੁਸਲਮਾਨ ਦੋਏ ਦਰਗਾਹ ਅੰਦਰ ਲੈਣ ਨਾ ਢੋਈ, ਦਰਗਾਹ ਅੰਦਰ ਲੈਣ ਨਾ ਢੋਈ, ਦਰਗਾਹ ਅੰਦਰ ਲੈਣ ਨਾ ਢੋਈ। ਮਗਰ ਭੱਜੇ ਕਾਜੀ ਚਰਨ ਪਕੜ ਕੇ ਕਹਿੰਦੇ ਨਹੀਂ ਮਹਾਰਾਜ, ਇੰਜ ਨਾ ਕਹੋ ਮਹਾਰਾਜ, ਦਰਗਾਹ 'ਚ ਢੋ ਨਹੀਂ ਮਿਲਣੀ ਸਾਨੂੰ। ਸਾਹਿਬ ਕਹਿੰਦੇ ਕਰਨ ਬਖੀਲੀ ਆਪ ਵਿੱਚ, ਤੁਸੀਂ ਧਰਮ ਦੇ ਨਾਂ ਤੇ ਬਖੀਲੀ ਕਰੀ ਜਾਂਦੇ ਹੋ। ਉਹ ਕਹਿੰਦੇ ਨੇ ਅਸੀਂ ਵੱਡੇ, ਤੁਸੀਂ ਕਹਿੰਦੇ ਅਸੀਂ ਵੱਡੇ, ਕੋਈ ਕਹਿੰਦਾ ਸਾਡਾ ਗ੍ਰੰਥ ਵੱਡਾ ਹੈ, ਕੋਈ ਕਹਿੰਦਾ ਸਾਡਾ ਵੱਡਾ ਹੈ। ਕਰਨ ਬਖੀਲੀ ਆਪ ਵਿੱਚ। ਤਾਂ ਹੁਣ ਉਹ ਸੁੰਨ ਹੋ ਗਏ, ਹੱਥ ਜੋੜ ਕੇ ਕਹਿੰਦੇ ਮਹਾਰਾਜ ਅੱਜ ਤੋਂ ਬਾਅਦ ਬਖੀਲੀ ਨਹੀਂ ਕਰਾਂਗੇ, ਈਰਖਾ ਨਹੀਂ ਕਰਾਂਗੇ। ਪਾਤਸ਼ਾਹ ਪਰ ਇਮਾਨ ਦੀ ਗੱਲ ਦੱਸ ਕੇ ਜਾਓ, ਸਾਨੂੰ ਦੱਸੋ ਅਸੀਂ ਸਚਿਆਰ ਕਿਵੇਂ ਹੋਈਏ। ਸਾਡੀ ਪੜ੍ਹੀ ਨਮਾਜ਼ ਰੱਖੇ ਰੋਜੇ ਗੁਜ਼ਾਰਿਆ ਹਜ ਅੱਲਾ ਦੇ ਘਰ ਪ੍ਰਵਾਨ ਹੋ ਜਾਏ, ਸਾਨੂੰ ਦਰਗਾਹ 'ਚ ਢੋਈ ਮਿਲ ਜਾਏ। ਪਾਤਸ਼ਾਹ ਕਹਿੰਦੇ ਫਿਰ ਸੁਣੋ, ਇੱਕੋ ਹੀ ਗੱਲ ਹੈ, ਮੁਸਲਮਾਨ ਮੋਮ ਦਿਲ ਹੋਵੇ, ਅੰਤਰ ਕੀ ਮਲ ਦਿਲ ਤੇ ਧੋਵੇ। ਦਿਲ ਤੋਂ ਮੈਲ ਧੋਵੋ, ਦਿਲ ਮੋਮ ਵਰਗਾ ਨਰਮ ਹੋਣਾ ਚਾਹੀਦਾ। ਓਏ ਕਿਸੇ ਦੇ ਦੁੱਖ ਵਿੱਚ ਤੁਹਾਡਾ ਦਿਲ ਪਿਘਲ ਜਾਣਾ ਚਾਹੀਦਾ। ਜੇ ਕਿਸੇ ਦੇ ਦੁੱਖ ਵਿੱਚ ਖੁਸ਼ੀ ਮਨਾ ਰਹੇ, ਤੁਸੀਂ ਮੁਸਲਮਾਨ ਨਹੀਂ, ਤੁਹਾਨੂੰ ਦਰਗਾਹ 'ਚ ਢੋਈ ਨਹੀਂ ਮਿਲਣੀ। ਦੂਜੇ ਦੇ ਦੁੱਖ ਵਿੱਚ ਦਿਲ ਪਿਘਲ ਜਾਣਾ ਚਾਹੀਦਾ। ਜੇ ਗੁਆਂਢੀ ਦੇ ਘਰ ਵਿੱਚ ਦੁੱਖ ਹੈ ਨਾ, ਤੁਹਾਡਾ ਮਨ ਪਿਘਲਣਾ ਚਾਹੀਦਾ। ਮਾਫ ਕਰਿਓ, ਮੈਂ ਕਈ ਵਾਰ ਕਹਿੰਦਾ ਹੁੰਦਾ, ਜੇ ਸਵੇਰੇ ਸਵੇਰੇ ਹਨੇਰੇ ਹਨੇਰੇ ਆਪਣੇ ਘਰ ਦਾ ਕੂੜਾ ਕੱਢ ਕੇ ਗੁਆਂਢੀਆਂ ਮੂਹਰੇ ਲਾਉਣਾ, ਫਿਰ ਗੁਰਦੁਆਰੇ ਝਾੜੂ ਫੇਰਨ ਦਾ ਕੋਈ ਫਾਇਦਾ ਨਹੀਂ। ਕਈ ਵਾਰ ਇਹ ਹੁੰਦਾ ਵਾ ਜੇ ਕਿਹੜਾ ਲੋਕੀ ਉੱਠੇ ਨੇ, ਉਧਰ ਨੂੰ ਕੂੜਾ ਕਰਦੇ ਹੋ, ਗੁਰਦੁਆਰੇ ਫਿਰ ਝਾੜੂ ਫੇਰਨ ਦਾ ਕੋਈ ਫਾਇਦਾ ਨਹੀਂ। ਗੁਆਂਢੀ ਦੇ ਘਰ ਦਾ ਦੁੱਖ ਤੁਹਾਡਾ ਦਿਲ ਪਿਘਲਣਾ ਚਾਹੀਦਾ। ਕਿਸੇ ਦੇ ਦੁੱਖ ਵਿੱਚ ਕੋਈ ਖੁਸ਼ੀ ਮਨਾ ਰਿਹਾ, ਉਹ ਬੰਦਾ ਧਰਮੀ ਨਹੀਂ ਹੋ ਸਕਦਾ। ਦਇਆ ਤੋਂ ਧਰਮ ਸ਼ੁਰੂ ਹੁੰਦਾ ਹੈ। ਧੌਲ ਧਰਮ ਦਇਆ ਕਾ ਪੂਤ, ਸੰਤੋਖ ਥਾਪ ਰੱਖਿਆ ਜਿਨ ਸੂਤ। ਮੁਸਲਮਾਨ ਮੋਮ ਦਿਲ ਹੋਵੇ, ਅੰਤਰ ਕੀ ਮਲ ਦਿਲ ਤੇ ਧੋਵੇ। ਕਾਜੀਓ, ਮੌਲਾਨਿਓ, ਓਏ ਮੌਲਵੀਓ, ਇੱਥੇ ਹੱਜ ਗੁਜ਼ਾਰਨ ਵਾਲਿਓ, ਦਰਗਾਹ 'ਚ ਢੋਈ ਤਾਂ ਮਿਲਣੀ ਹੈ ਜੇ ਦਿਲ ਵਿੱਚ ਦਇਆ ਹੋਏਗੀ।